ਸਤਿ ਸ਼੍ਰੀ ਅਕਾਲ ਬੱਚਿਓ ਅੱਜ ਮੈਂ ਤੁਹਾਨੂੰ ਕਹਾਣੀ ਸੁਣਾਵਾਂਗੀ ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ ਗੱਲ ਕਰਦੇ ਹਾਂ ਮੈਨੀ ਸੰਗਤ ਬਾਰੇ ਫਤਿਹ ਚੰਦ ਪਟਨਾ ਦਾ ਇੱਕ ਪ੍ਰਸਿੱਧ ਜਾਗੀਰਦਾਰ ਸੀ ਉਸ ਨੂੰ ਲੋਕੀ ਰਾਜਾ ਕਰਕੇ ਜਾਣਦੇ ਸਨ ਉਸ ਦੀ ਰਾਣੀ ਦਾ ਨਾਮ ਮੈਨੀ ਸੀ ਉਹਨਾਂ ਦੇ ਕੋਈ ਬੱਚਾ ਨਹੀਂ ਸੀ ਉਨ੍ਹਾਂ ਨੇ ਸੰਤਾਨ ਲਈ ਬਹੁਤ ਜੰਤਰ ਮੰਤਰ ਤੇ ਪੂਜਾ ਪਾਠ ਕਰਵਾਏ ਪਰ ਕੋਈ ਸਿੱਧ ਨਾ ਹੋਇਆ ਜਦੋਂ ਵੀ ਰਾਣੀ ਸ਼ਹਿਬਜ਼ਾਦੇ ਗੋਬਿੰਦ ਰਾਏ ਤੇ ਉਸਦੀ ਬਾਲ ਸੈਨਾ ਨੂੰ ਆਪਣੇ ਮਹਿਲ ਦੇ ਅੱਗੋਂ ਦੀ ਲੰਗਦੀ ਦੇਖਦੀ ਤਾਂ ਉਸ ਦੇ ਮਨ ਦੀ ਤੜਪ ਬੱਚੇ ਲਈ ਹੋਰ ਵਧ ਜਾਂਦੀ ਇੱਕ ਦਿਨ ਬੱਚਿਆਂ ਦੀ ਫੌਜ ਨੂੰ ਦੇਖ ਕੇ ਰਾਣੀ ਬਹੁਤ ਡੂੰਘੇ ਖਿਆਲਾਂ ਵਿੱਚ ਡੁੱਬ ਗਈ ਉਸਦੇ ਮਨ ਵਿੱਚ ਖਿਆਲ ਆਇਆ ਕਿੰਨਾ ਚੰਗਾ ਹੋਵੇ ਜੇ ਮਾਤਾ ਗੁਜਰੀ ਦਾ ਲਾਲ ਅੱਜ ਆ ਕੇ ਮੇਰੀ ਗੋਦ ਵਿੱਚ ਬੈਠੇ ਤੇ ਮੈਨੂੰ ਮਾਤਾ ਕਹਿ ਕੇ ਬੁਲਾਵੇ ਤੇ ਕਹੇ ਮੈਨੂੰ ਬਹੁਤ ਭੁੱਖ ਲੱਗੀ ਏ ਮਾਤਾ ਜੀ ਜਿਹੜੇ ਛੋਲੇ ਪੂਰੀਆਂ ਤੁਸੀਂ ਤਿਆਰ ਕਰਕੇ ਅੰਦਰ ਰੱਖੇ ਹਨ ਮੈਨੂੰ ਤੇ ਮੇਰੇ ਸਾਥੀਆਂ ਨੂੰ ਦੇਵੋ ਇਸੇ ਤਰ੍ਹਾਂ ਖਿਆਲ ਆਉਣ ਉੱਪਰ ਉਹ ਉੱਠ ਖੜੀ ਹੋਈ ਤੇ ਛੋਲੇ ਪੂਰੀਆਂ ਬਣਾਉਣ ਲੱਗ ਪਈ ਰਾਣੀ ਨੇ ਸਿੱਖਾਂ ਪਾਸੋਂ ਸੁਣਿਆ ਹੋਇਆ ਸੀ ਕਿ ਸ਼ਹਿਬਜਾਦਾ ਮਨਾ ਦਿਆਂ ਭਾਵਨਾਵਾਂ ਦੇ ਜਾਨਣ ਵਾਲਾ ਹੈ ਛੋਲੇ ਪੂਰੀਆਂ ਤਿਆਰ ਕਰਕੇ ਰਾਣੀ ਬਾਹਰ ਨਿਕਲ ਕੇ ਬੈਠ ਗਈ ਤੇ ਬਾਲ ਸੈਨਾ ਦੀ ਉਡੀਕ ਕਰਨ ਲੱਗੀ ਦੇਖਦੇ ਦੇਖਦੇ ਬਾਲ ਸੈਨਾ ਦੇ ਆਗੂ ਆਪਣੀ ਸੈਨਾ ਦੇ ਨਾਲ ਉਸ ਸਵੇਰੇ ਵਿਚ ਆ ਗਏ ਜਿੱਥੇ ਰਾਣੀ ਬੈਠੀ ਇੰਤਜ਼ਾਰ ਕਰ ਰਹੀ ਸੀ ਉਹਨਾਂ ਨੇ ਆਉਂਦਿਆਂ ਹੀ ਕਿਹਾ ਲਿਆਓ ਮਾਤਾ ਜੀ ਜਿਹੜੇ ਛੋਲੇ ਪੂਰੀਆਂ ਤੁਸੀਂ ਅੰਦਰ ਤਿਆਰ ਕਰਕੇ ਰੱਖੇ ਹਨ ਮੈਨੂੰ ਤੇ ਮੇਰੇ ਸਾਥੀਆਂ ਨੂੰ ਬਹੁਤ ਭੁੱਖ ਲੱਗੀ ਹੈ ਰਾਣੀ ਨੇ ਦਿਲਾਂ ਦੀਆਂ ਜਾਣਨ ਵਾਲੇ ਸ਼ਹਿਬਜ਼ਾਦੇ ਨੂੰ ਗੋਦ ਵਿੱਚ ਲਿਆ ਤੇ ਪਿਆਰ ਕੀਤਾ ਰਾਣੀ ਨੇ ਉਹਨਾਂ ਨੂੰ ਆਪਣੇ ਹੱਥੀ ਛੋਲੇ ਪੂਰੀਆਂ ਖਵਾਏ। ਪੂਰੀਆਂ ਤੇ ਛੋਲੇ ਬਾਕੀ ਬਾਲ ਸੈਨਾ ਨੂੰ ਵੀ ਹਾਜ਼ਰ ਕੀਤੇ ਗਏ। ਰਾਣੀ ਨੂੰ ਸ਼ਹਿਬਜ਼ਾਦੇ ਨੂੰ ਪੁੱਤਰਾ ਵਾਂਗ ਗੋਦੀ ਵਿੱਚ ਬਿਠਾ ਕੇ ਖਾਣਾ ਖਵਾਉਣ ਨਾਲ ਪੁੱਤਰ ਵਾਲਾ ਨਿੱਕ ਮਿਲਿਆ। ਪੁੱਤਰ ਦਾ ਨਿੱਕ ਲੈਣ ਲਈ ਰਾਣੀ ਨੇ ਹਰ ਰੋਜ਼ ਛੋਲੇ ਪੂਰੀਆਂ ਬਾਲ ਸੈਨਾ ਲਈ ਤਿਆਰ ਕਰਨੇ ਸ਼ੁਰੂ ਕਰ ਦਿੱਤੇ ਖਾਣਾ ਖਵਾਉਣ ਦੇ ਪੱਜ ਨਾਲ ਉਹ ਪੁੱਤਰ ਦਾ ਪਿਆਰ ਪ੍ਰਾਪਤ ਕਰਨ ਲੱਗੀ ਇੱਕ ਦਿਨ ਰਾਣੀ ਦੀ ਦੇਖਭਾਲ ਕਰਨ ਵਾਲੀ ਗੋਲੀ ਨੇ ਸ਼ਹਿਬਜ਼ਾਦੇ ਪਾਸ ਬੇਨਤੀ ਕੀਤੀ ਕਿ ਰਾਣੀ ਦੀ ਗੋਦ ਖਾਲੀ ਹੈ ਇਸ ਨੂੰ ਆਪਣੇ ਵਰਗਾ ਪੁੱਤਰ ਬਖਸ਼ ਦੇਵੋ ਸ਼ਹਿਬਜ਼ਾਦੇ ਨੇ ਅੱਗੇ ਉੱਤਰ ਦਿੱਤਾ ਮੇਰੇ ਵਰਗਾ ਸਿਰਫ ਮੈਂ ਹੀ ਹਾਂ ਹੋਰ ਦੂਜਾ ਨਹੀਂ ਹੋ ਸਕਦਾ ਇਸ ਲਈ ਰਾਣੀ ਜੀ ਮੈਨੂੰ ਆਪਣਾ ਪੁੱਤਰ ਸਮਝ ਲੈਣ ਤਾਂ ਮੈਂ ਇਹਨਾਂ ਦਾ ਪੁੱਤਰ ਹੋ ਜਾਵਾਂਗਾ ਉਸ ਦਿਨ ਤੋਂ ਰਾਣੀ ਦਾ ਪਿਆਰ ਤੇ ਲਗਾਓ ਉਹਨਾਂ ਲਈ ਹੋਰ ਵੱਧ ਗਿਆ ਸ਼ਹਿਬਜਾਦੇ ਦੇ ਪਟਨਾ ਛੱਡਣ ਪਿੱਛੋਂ ਰਾਣੀ ਨੇ ਆਪਣੇ ਘਰ ਵਿੱਚ ਗੁਰਦੁਆਰਾ ਬਣਾ ਲਿਆ ਜਿੱਥੇ ਉਹ ਬੱਚਿਆਂ ਨੂੰ ਛੋਲੇ ਤੇ ਪੂਰੀਆਂ ਖਵਾਉਂਦੀ। ਇਸੇ ਤਰ੍ਹਾਂ ਕਰਨ ਨਾਲ ਉਸ ਨੂੰ ਸ਼ਹਿਬਜ਼ਾਦੇ ਦੇ ਹਰ ਰੋਜ਼ ਦਰਸ਼ਨ ਹੁੰਦੇ ਤੇ ਉਹ ਪੁੱਤਰ ਦਾ ਪਿਆਰ ਮਾਨਦੀ। ਉਸ ਗੁਰਦੁਆਰੇ ਦਾ ਨਾਂ ਮੈਨੀ ਸੰਗਤ ਪ੍ਰਸਿੱਧ ਹੋ ਗਿਆ। ਜਿੱਥੇ ਅੱਜਕੱਲ ਵੀ ਛੋਲੇ ਤੇ ਪੂਰੀਆਂ ਦਾ ਪ੍ਰਸ਼ਾਦ ਮਿਲਦਾ ਹੈ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ